Mohali ਤੋਂ ਵਿਧਾਇਕ ਕੁਲਵੰਤ ਸਿੰਘ ਨੇ ਅੱਜ ਸੈਕਟਰ ਉਨਾਸੀ ਨੇੜੇ ਪੀਐਸਵੀਆਰ ਟਾਵਰ ਪਾਰਕ ਨੰਬਰ ਬਾਰਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਨੂੰ ਦੱਸਿਆ ਕਿ ਇਸ ਪਾਰਕ ਦੇ ਵਿਕਾਸ ਕਾਰਜ ਅਤੇ ਚੌਗਿਰਦੇ ਨੂੰ ਹਰਿਆ ਭਰਿਆ ਰੱਖਣ ਦੇ ਲਈ ਛੱਬੀ ਪੁਆਇੰਟ ਚੁਹੱਤਰ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ ਗਿਆ। ਤਾਂ ਕਿਹਾ ਕਿ ਇਸ ਦੇ ਨਾਲ ਬੱਚਿਆਂ, ਮਹਿਲਾਵਾਂ ਅਤੇ ਖਾਸ ਕਰਕੇ ਬਜ਼ੁਰਗਾਂ ਨੂੰ ਪਾਰਕ ਦੇ ਵਿੱਚ ਬੈਠਣ ਦੇ ਲਈ ਸਾਫ਼ ਸੁਥਰਾ ਅਤੇ ਵਧੀਆ ਮਾਹੌਲ ਉਪਲਬਧ ਕਰਵਾਇਆ ਜਾਵੇਗਾ, ਤਾਂ ਕਿ ਉਹਨਾਂ ਨੂੰ ਇੱਥੇ ਸੈਰ ਕਰਨ ਅਤੇ ਬੈਠ ਕੇ ਵਿਚਾਰ ਚਰਚਾ ਕਰਨ ਦੇ ਦੌਰਾਨ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜਿਵੇਂ ਤੁਸੀਂ ਦੇਖਿਆ ਵੀ ਹਰ ਰੋਜ਼ ਮੋਹਾਲੀ 'ਚ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਸ਼ੁਰੂ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਿਰਪਾ ਸਦਕਾ, ਮਤਲਬ ਜੋ ਜਿੰਨਾ ਇੰਟਰਸਟ ਲੈ ਰਹੇ ਨੇ ਅਹ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਖਾਸ ਕਰਕੇ ਮੋਹਾਲੀ ਦੀ ਡਿਵੈਲਪਮੈਂਟ ਲਈ, ਉਹਦੇ ਤਹਿਤ ਹਰ ਜਗ੍ਹਾ ਤੇ ਜਾ ਕੇ ਜਿਹੜੇ ਕਿਤੇ ਫਾਊਂਡੇਸ਼ਨ ਸਟੋਨ ਰੱਖੇ ਜਾ ਰਹੇ ਨੇ, ਕਿਤੇ ਇਨੋਗ੍ਰੇਸ਼ਨ ਹੋ ਰਹੀਆਂ ਨੇ। ਤੇ ਉਸੇ ਤਹਿਤ ਅੱਜ ਇੱਥੇ ਵੀ ਸੈਕਟਰ ਉਨਾਸੀ ਦੇ ਵਿੱਚ ਵੀ ਪਾਰਕ ਹੈ ਜਿਹੜਾ, ਇਹਦਾ ਨਵੀਨੀਕਰਨ ਜਿਹੜਾ ਹੋਣਾ ਹੈ। ਤੇ ਉਹਦੇ ਲਈ ਇਹ ਤੀਹ ਲੱਖ ਦੇ ਕਰੀਬ, ਕੋਈ ਛੱਬੀ ਲੱਖ ਕੁਛ ਹਜ਼ਾਰ ਰੁਪਏ ਦਾ ਜਿਹੜਾ ਐਸਟੀਮੇਟ ਹੈ, ਜਿਹੜਾ ਤਿਆਰ ਹੋ ਕੇ ਟੈਂਡਰ ਲੱਗ ਚੁੱਕੇ ਨੇ ਤੇ ਕੰਮ ਅੱਜ ਹੀ ਇਹਦਾ ਇਹ ਸ਼ੁਰੂ ਹੋ ਜਾਣਾ ਹੈ। ਤੇ ਤੁਸੀਂ ਦੇਖਿਆ ਹੋਵੇਗਾ ਵੀ ਆਮ ਆਦਮੀ ਪਾਰਟੀ ਸਰਕਾਰ ਉਹ ਨਹੀਂ ਹੈ ਵੀ ਜਿਹੜੀ ਨੀਂਹ ਪੱਥਰ ਰੱਖ ਜਾਂਦੀ ਹੈ ਤੇ ਮੁੜ ਕੇ ਕੋਈ ਅਹ, ਕੰਮ ਹੁੰਦਾ ਹੀ ਨਹੀਂ ਹੈਗਾ। ਸਾਲਾਂ ਬੱਧੀ ਨੀਂਹ ਪੱਥਰ ਏਦਾਂ ਪਏ ਰਹਿੰਦੇ ਤੇ ਫਿਰ ਉਹ ਟੁੱਟ ਫੁੱਟ ਜਾਂਦੇ ਨੇ। ਅਸੀਂ ਉਦੋਂ ਹੀ ਕੰਮ ਦਾ ਕਿਸੇ ਦਾ ਸ਼ੁਰੂਆਤ ਕਰਨ ਆਉਂਦੇ ਹਾਂ ਜਦੋਂ ਬਕਾਇਦਾ ਤੌਰ ਤੇ ਸਾਰੀਆਂ ਫਾਰਮੈਲਿਟੀਜ਼ ਕੰਪਲੀਟ ਹੋ ਗਈ, ਟੈਂਡਰ ਅਲਾਟ ਹੋ ਗਈ, ਠੇਕੇਦਾਰ ਆ ਜਿਹੜਾ ਉਹ ਕੰਮ ਸ਼ੁਰੂ ਕਰਨ ਦੀ ਅਹ, ਦੇ ਸਿਸਟਮ ਦੇ ਵਿੱਚ ਹੋਵੇ, ਟਾਈਮ ਮਤਲਬ ਠੇਕੇਦਾਰ ਟ- ਕੰਮ ਸ਼ੁਰੂ ਕਰ ਸਕਦਾ ਹੋਵੇ। ਅਸੀਂ ਉਦੋਂ ਹੀ ਆ ਕੇ ਲੋਕਾਂ ਦੇ ਕੋਲ ਆਉਂਦੇ ਹਾਂ ਤੇ ਆ ਕੇ ਦੱਸਦੇ ਹਾਂ, ਤੇ ਇੱਕ ਤਾਂ ਲੋਕਾਂ ਦੇ ਨਾਲ ਮਿਲਣੀ ਹੋ ਜਾਂਦੀ ਆ ਤੇ ਦੂਸਰਾ ਇਹ ਹੋ ਜਾਂਦਾ ਵੀ ਲੋਕਾਂ ਨੂੰ ਪਤਾ ਚੱਲ ਜਾਂਦਾ ਵੀ ਸਾਡਾ ਕੰਮ ਸ਼ੁਰੂ ਹੋਣ ਵਾਲਾ ਹੈ ਤੇ ਕਿਹੜਾ ਕਿਹੜਾ ਕੰਮ ਹੋਣ ਵਾਲਾ ਹੈ ਔਰ ਕਿੰਨੇ ਦਾ ਹੋਣ ਵਾਲਾ ਹੈ। ਤੇ ਇਸ ਕਰਕੇ ਅਸੀਂ ਤਾਂ ਲਗਾਤਾਰ ਸਾਡੀ ਇਹ ਕੋਸ਼ਿਸ਼ ਆ ਵੀ ਇਹ ਮੋਹਾਲੀ ਹੈ ਜਿਹੜਾ ਨੰਬਰ ਇੱਕ ਤੇ ਹੈ ਪਹਿਲਾਂ ਤੇ ਨੰਬਰ ਇੱਕ ਤੇ ਹੀ ਰਹੇ ਇਹ ਸਾਡੀ।
ਇਹ ਜਿਹੜਾ ਮਿਲਿਆ ਜਗ੍ਹਾ ਰਮਾਡਾ ਦੇ ਅਧੀਨ ਪੈਂਦੀ ਆ, ਹੱਦਬੰਦੀ ਅੱਗੇ ਇਲੈਕਸ਼ਨ ਆਉਣ ਵਾਲੀ ਆ, ਕੋਈ ਹੈਗਾ ਪ੍ਰੋਸੈਸ ਚੱਲ ਰਿਹਾ ਸਰਕਾਰ ਵੱਲੋਂ ਉਸ ਤਰ੍ਹਾਂ ਦਾ?
ਨਹੀਂ, ਇਹ ਉਨਾਸੀ ਤਾਂ ਪਹਿਲਾਂ ਹੀ ਕਾਰਪੋਰੇਸ਼ਨ ਦੇ ਵਿੱਚ ਹੈ, ਲੇਕਿਨ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਹੱਦਾਂ ਵਧਾਉਣ ਦੀ ਅਹ, ਸਰਕਾਰ ਤਿਆਰੀ ਕਰ ਰਹੀ ਹੈ। ਆਉਣ ਵਾਲੀ ਮਿਊਨਿਸਪਲ ਕੌਂਸਲ ਦੀਆਂ ਚੋਣਾਂ ਜਦੋਂ ਹੋਣੀਆਂ ਨੇ, ਮੈਨੂੰ ਅਹ, ਉਮੀਦ ਆ ਵੀ ਅਸੀਂ ਕਾਫੀ ਅਹ, ਇਹਨੂੰ ਵਧਾ ਚੁੱਕੇ ਹੋਵਾਂਗੇ ਤੇ ਨਵੀਂ ਹੱਦਬੰਦੀ ਦੇ ਮੁਤਾਬਕ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ।
ਇੱਕ ਅਹ, ਜਿਹੜਾ ਸੀ ਰੋਡ ਦਾ ਮਕੈਨੀਕਲ ਸਵੀਪਿੰਗ ਸ਼ੁਰੂ ਹੋਣ ਜਾ ਰਹੀ ਸੀ, ਪਰ ਜਿਹੜਾ ਕਾਰਪੋਰੇਸ਼ਨ ਮਤਾ ਤਾਂ ਹੋ ਗਿਆ ਰੱਦ ਉਹ। ਤੁਹਾਨੂੰ ਕੀ ਲੱਗਦਾ ਕਿ ਇਹ ਬੈਟਰ ਸੀ ਜਾਂ ਤੁਹਾਨੂੰ ਲੱਗਦਾ ਕਿ ਜਿਹੜਾ ਮੈਨੂਅਲ ਸਫਾਈ ਜ਼ਿਆਦਾ ਬੈਟਰ ਸੀ?
ਮੈਨੂੰ ਇਹ ਨਹੀਂ ਪਤਾ ਵੀ ਉਹ ਕਾਹਤੇ ਰੱਦ ਕੀਤਾ ਗਿਆ।
ਹੂੰ।
ਉਹ ਕਿਸੇ ਬਿਨਾਂ ਮਤਲਬ ਤੇ ਜਿਹੜਾ ਮਤਾ ਸੀ ਉਹ ਰੱਦ ਕੀਤਾ ਗਿਆ। ਅਸੀਂ ਮੋਹਾਲੀ ਨੂੰ, ਸਾਡੀ ਸਰਕਾਰ ਮੋਹਾਲੀ ਨੂੰ ਅਤੀ ਆਧੁਨਿਕ ਸ਼ਹਿਰ ਬਣਾ ਰਹੀ ਹੈ, ਇੰਟਰਨੈਸ਼ਨਲ ਸਟੈਂਡਰਡ ਦੀਆਂ ਸਹੂਲਤਾਂ ਦੇ ਰਹੀ ਹੈ। ਖਾਸ ਕਰਕੇ ਸਫਾਈ ਦੇ ਮਾਮਲੇ 'ਚ ਕਾਫੀ ਕੰਮ ਉਲਝਿਆ ਵੀ ਹੋਇਆ, ਉਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਕਿਤੇ ਨਾ ਕਿਤੇ ਕਾਰਪੋਰੇਸ਼ਨ ਜਿਹੜੀ ਬਣੀ ਹੋਈ ਸੀ, ਹੁਣ ਵੀ ਬਣੀ ਹੋਈ ਹੈ ਕਾਂਗਰਸ ਦੀ, ਉਹਨਾਂ ਦਾ ਕੋਈ ਕਿਸੇ ਕਿਸਮ ਦਾ ਧਿਆਨ ਨਹੀਂ। ਇਵਨ ਕੂੜੇ ਦਾ ਰੱਖ ਰਖਾਅ ਵੀ ਉਹ ਪੂਰੀ ਤਰ੍ਹਾਂ ਨਹੀਂ ਕਰ ਸਕਦੇ ਸਕ ਰਹੇ। ਹੁਣ ਉਹ ਮੈਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਕਰਾਉਣਾ ਪਿਆ। ਪੰਜ ਫੇਜ਼ ਦੇ ਵਿੱਚ ਲੋਕਾਂ ਨੇ ਧਰਨਾ ਦਿੱਤਾ, ਉਹ ਵੀ ਮੈਨੂੰ ਜਾ ਕੇ ਚੁਕਵਾਉਣਾ ਪਿਆ। ਮਤਲਬ ਜਿਹੜੀ ਇਹ ਸੀ ਰੋਡ ਤੇ ਸਵੀਪਿੰਗ ਹੋਣੀ ਸੀ ਮਕੈਨੀਕਲ, ਉਹਦਾ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਹੋਰ ਵੀ ਜ਼ਿਆਦਾ ਜਿਹੜੀ ਸਫਾਈ ਸੀ ਉਹ ਮੋਹਾਲੀ 'ਚ ਹੋਣੀ ਸੀ। ਔਰ ਉਹ ਕੀ ਸੀ? ਉਹ ਇਹ ਸੀ ਵੀ ਪੰਜ ਦਿਨ ਛੇ ਦਿਨ ਉਹੀ ਹੋਣੀ ਸੀ ਜਿੱਦਾਂ ਹੋ ਰਹੀ ਆ ਆਲਰੇਡੀ, ਜਦੋਂ ਮੁਲਾਜ਼ਮ ਲੱਗੇ ਹੋਏ ਸੀ ਉਹੀ ਹੈ। ਜਦੋਂ ਇੱਕ ਦਿਨ ਛੁੱਟੀ ਵਾਲਾ ਦਿਨ ਸੀ, ਉਸ ਦਿਨ ਮ- ਮਸ਼ੀਨਾਂ ਆਉਣੀਆਂ ਸੀ, ਮਸ਼ੀਨਾਂ ਨੇ ਆ ਕੇ ਸਾਰਾ ਜਿਹੜਾ ਸੀ ਉਹ ਸਫਾਈ ਕਰ ਦੇਣੀ ਸੀ। ਮੈਨੂੰ ਇਸ ਗੱਲ ਦਾ ਨਹੀਂ ਸਮਝ ਨਹੀਂ ਸੀ ਉਹ ਕਿਉਂ ਕੀਤਾ। ਔਰ ਉਹ ਇੱਕ ਹਫ਼ਤੇ ਬਾਅਦ ਹੋਣੀ ਸੀ, ਇਹ ਨਹੀਂ ਵੀ ਰੋਜ਼ ਹੋਣੀ ਆ, ਇੱਕ ਹਫ਼ਤੇ ਬਾਅਦ ਹੋਣੀ ਆ, ਤੇ ਉਹਨੇ ਸਫਾਈ ਉਹ ਨਹੀਂ ਕਰ ਦੇਣੀ ਹੈ, ਕਿਉਂਕਿ ਵੈਕਿਊਮ ਕਲੀਨਰ ਚੱਲ ਰਿਹਾ ਹੁੰਦਾ, ਉਹ ਸੱਕ ਕਰ ਲੈਂਦਾ। ਕਿਤੇ ਕੋਈ ਕਾਗਜ਼ ਪਿਆ ਹੁੰਦਾ, ਕਿਤੇ ਕੋਈ ਮਿੱਟੀ ਦਾ ਟੁਕੜਾ ਪਿਆ ਹੁੰਦਾ, ਕਿਤੇ ਇੱਟ ਤੱਕ ਵੀ, ਇਹ ਇੱਟ ਵੀ ਜੇ ਹੋਵੇ ਤਾਂ ਵੀ ਉਹ ਸੱਕ ਕਰ ਲੈਂਦਾ। ਤੇ ਮ- ਝਾੜੂ ਆ ਜਿਹੜਾ ਜਦੋਂ ਆਪਾਂ ਹੱਥ ਨਾਲ ਫੇਰਦੇ ਮੈਨੂਅਲੀ, ਉਹ ਇੰਨੀ ਸਫਾਈ ਨਹੀਂ ਕਰ ਸਕਦਾ। ਤੇ ਇਸ ਕਰਕੇ ਅਸੀਂ ਉਹ ਕੋਸ਼ਿਸ਼ ਕੀਤੀ ਸੀ, ਪਰ ਮੈਨੂੰ ਲੱਗਦਾ ਵੀ ਇਹਨਾਂ ਨੂੰ ਸਮਝ ਨਹੀਂ ਹੈਗੀ, ਜਾਂ ਤਾਂ ਜਾਂ ਇਹ ਮੋਹਾਲੀ ਦੀ ਡਿਵੈਲਪਮੈਂਟ ਨਹੀਂ ਚਾਹੁੰਦੇ, ਜਾਂ ਇਹ ਮੋਹਾਲੀ ਦੇ ਲੋਕਾਂ ਦਾ ਗੁੱਸਾ ਕੱਢ ਰਿਹਾ ਵੀ ਇਹਨਾਂ ਨੂੰ ਮੋਹਾਲੀ ਦੇ ਲੋਕਾਂ ਨੇ ਬੁਰੀ ਤਰ੍ਹਾਂ ਰਿਜੈਕਟ ਕਰਤਾ ਤੇ ਇਹਨਾਂ ਨੂੰ ਹਰਾਤਾ। ਮੈਨੂੰ ਇਹ ਇਹ ਮਤਲਬ ਗੱਲ ਅਜੀਬ ਆ ਜਿਹੜੀ ਉਹ ਲੱਗੀ ਹੈ, ਹੋਣਾ ਨਹੀਂ ਸੀ ਚਾਹੀਦਾ। ਪਰ ਕੋਈ ਨਹੀਂ, ਸਰਕਾਰ ਕੋਲ ਆਪਣੀਆਂ ਪਾਵਰਾਂ ਹੁੰਦੀਆਂ ਨੇ ਤੇ ਉਹ ਜੇ ਇਹਨਾਂ ਨੇ ਮਤਾ ਰੱਦ ਕਰਤਾ ਤਾਂ ਮਤਾ ਪਾਸ ਹੋਣਾ ਹੀ ਹੈ। ਤੇ ਅਸੀਂ ਲੋਕਾਂ ਅਸੀਂ ਵਚਨਬੱਧ ਹਾਂ ਲੋਕਾਂ ਦੇ ਨਾਲ, ਲੋਕਾਂ ਦੀ ਅਮ, ਦੇ ਕੰਮ ਕਰਨ ਲਈ ਤੇ ਮੋਹਾਲੀ ਨੂੰ ਅੱਗੇ ਵਧਾਉਣ ਲਈ।